ਸੰਗਰੂਰ ਲੋਕ ਸਭਾ ਸੀਟ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਸੁਖਪਾਲ ਸਿੰਘ ਖੈਰਾ ਵੱਲੋਂ ਜ਼ਿਲ੍ਹਾ ਡਿਪਟੀ ਕਮਿਸ਼ਨਰ ਦੇ ਦਫ਼ਤਰ ਵਿੱਚ ਆਪਣੇ ਨਾਮਜ਼ਦਗੀ ਕਾਗਜ਼ ਭਰੇ ਗਏ। ਇਸ ਮੌਕੇ ਸੁਖਪਾਲ ਸਿੰਘ ਖੈਰਾ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਉਹ ਭਗਵੰਤ ਮਾਨ ਨੂੰ ਸਿੱਧਾ ਸਵਾਲ ਕਰਦੇ ਹਨ ਕਿ ਭਗਵੰਤ ਮਾਨ ਦੱਸਣ ਕਿ ਉਹਨਾਂ ਨੇ ਸੰਗਰੂਰ ਜ਼ਿਲ੍ਹੇ ਵਿੱਚ ਕੀ ਵੱਡੇ ਕੰਮ ਕਰਵਾਏ ਹਨ ਖਾਸ ਕਰ ਆਪਣੇ ਹਲਕੇ ਧੂਰੀ ਵਿੱਚ। ਉਹਨਾਂ ਕਿਹਾ ਕਿ ਧੂਰੀ ਦੀ ਖੰਡ ਮਿਲ ਬੰਦ ਹੋ ਚੁੱਕੀ ਹੈ ਅਤੇ 14 ਕਰੋੜ ਦੇ ਲਗਭਗ ਕਿਸਾਨਾਂ ਦਾ ਮਿਲਵਲ ਬਕਾਇਆ ਹੈ। ਇਸ ਦੇ ਨਾਲ ਹੀ ਜੇਕਰ ਇੰਡੀਆ ਅਲਾਈਅንስ ਦੀ ਸਰਕਾਰ ਸੱਤਾ ਵਿੱਚ ਆ ਜਾਂਦੀ ਹੈ ਤਾਂ ਉਹ ਜ਼ਿਲ੍ਹਾ ਸੰਗਰੂਰ ਵਿੱਚ ਵੱਡੇ ਪੱਧਰ ਤੇ ਵਿਕਾਸ ਕਰਵਾਉਣਗੇ ਅਤੇ ਕੋਈ ਵੱਡੀ ਇੰਡਸਟਰੀ ਸੰਗਰੂਰ ਵਿੱਚ ਲਿਆਉਣਗੇ। ਬਸ ਕੁਛ ਨਹੀਂ ਜੀ ਮੈਂ ਸੰਗਰੂਰ ਦੇ ਲੋਕਾਂ ਦਾ ਦੇਣ ਨਹੀਂ ਦੇ ਸਕਦਾ। ਜਿਨ੍ਹਾਂ ਨੇ ਇੱਕ ਛੋਟੇ ਜਿਹੇ ਸੱਦੇ ਉੱਤੇ ਐਡੇ ਵੱਡੇ ਪੱਧਰ ਦੇ ਉੱਤੇ ਅੱਜ ਦਾ ਇਕੱਠ ਕੀਤਾ। ਔਰ بڑا ਇਕੱਠ ਠੋਸ ਔਰ ਸਾਰੀਆਂ ਭਾਈਚਾਰਿਆਂ ਦੀ ਇੱਕ ਬਹੁਤ ਨਰੋਲ 71 ਦਾ ਸਿਸੰਗਰੂ ਦੇ ਵਿੱਚ ਮੈਂ ਇੱਕ ਵੀ ਬੰਦੇ ਨੂੰ ਬਾਹਰ ਮੈਂ ਨਹੀਂ ਕਿਹਾ ਕਿਸੇ ਨੂੰ ਕਿ ਕਿਸੇ ਨੇ ਬਾਹਰ ਹੋਣਾ ਸਾਰੇ 9 ਦੇ 9 ਅਸੈਂਬਲੀ ਹਲਕਿਆਂ ਵਿੱਚੋਂ ਜਿਹੜੇ ਸਾਡੇ ਸਤਕਾਰਯੋਗ ਪਿੰਡਾਂ ਚੋਂ ਕਸਬਿਆਂ ਚੋਂ ਸ਼ਹਿਰਾਂ ਚੋਂ ਵਾਰਡਾਂ ਚੋਂ ਕਾਉਂਸਲਰ ਸਰਪੰਚ ਪੰਚ ਜੋ ਆ ਇਹਨੇ ਮੈਂ ਉਹਨਾਂ ਦਾ ਬਹੁਤ ਬਹੁਤ ਸਬਦਾ ਧੰਨਵਾਦ ਕਰਦਾ ਮੈਂ ਆਪਣੀ ਪਾਰਟੀ ਦੀ ਲੀਡਰਸ਼ਿਪ ਪਾਰਟੀ ਪ੍ਰੈਜ਼ੀਡੈਂਟ ਰਾਜਾ ਬੜਿੰਗਜੀ ਦਾ ਬੀਪੀ ਰਜਿੰਦਰ ਕੌਰ ਪੱਠਲਜੀ ਸਵੇਤ ਸਾਡੇ ਜਿਹੜੇ ਇੱਥੇ ਇਲੈਕਸ਼ਨਸ ਲੜੇ ਨੇ ਕੰਸਟਿਟੂਐਂਸੀਆਂ 'ਚ ਮੇਰੇ ਸਾਡੇ ਤਿੰਨੇ ਜ਼ਿਲ੍ਹਾ ਪ੍ਰਧਾਨ ਸੰਗਰੂਰ ਬਰਨਾਲਾ ਔਰ ਮਲੇਰਕੋਟਲਾ 18 20 ਦੇ ਲਾਗੇ ਸਾਡੇ ਬਲੌਕ ਪ੍ਰੈਜ਼ੀਡੈਂਟ ਨੇ ਅ ਡਾਊਨ ਦ ਲਾਈਨ ਸਾਰੀ ਮਸ਼ੀਨਰੀ ਦਾ ਧੰਨਵਾਦ ਕਰਦਾ ਜਿਹੜੇ ਮੁੱਦੇ ਲੈ ਕੇ ਕਹਿਣਾ ਚਾਹੁੰਦਾ ਮੈਂ ਅੱਜ ਆਊਟਲਾਈਨ ਕੀਤੇ ਨੇ ਦੇਖੋ ਜਿਹੜਾ ਤਾਂ ਹੁਣ ਹੋ ਗਿਆ ਆ ਆਮ ਆਦਮੀ ਪਾਰਟੀ ਦਾ ਆਲਮੋਸਟ 50% ਦੀ ਕਾਰਜਕਾਲ ਖਤਮ ਹੋ ਗਿਆ ਭਗਵੰਤ ਪਾਣ ਦੀ ਸਰਕਾਰ ਦਾ ਉਹਨਾਂ ਦਾ ਲੋਕਾਂ ਦੇ ਸਾਹਮਣੇ ਐਕਸਪੋਜ਼ਰ ਆਲਰੇਡੀ ਹੋ ਚੁੱਕਾ ਬੇਸਿਕਲੀ ਜੋ ਉਹਨਾਂ ਨੇ ਆਪ ਸਿਧਾਂਤ ਬਣਾਏ ਸੀਗੇ ਉਹਨਾਂ ਨੇ ਆਪ ਹੀ ਸਿਧਾਂਤ ਤੋੜੇ ਤੋ ਆਪਾਂ ਗੱਲਾਂ ਅੱਛੀ ਤਰ੍ਹਾਂ ਜਾਣਦੇ ਚਾਹੀਏ ਹੋ ਸਾਦਗੀ ਦੀ ਪੋਲਿਟ ਸਿਕਿਉਰਿਟੀ ਜਾਂ ਵੀਆਈਪੀ ਕਲਚਰ ਨੂੰ ਖਤਮ ਕਰਨਾ ਲੇਕਿਨ ਉਹਨਾਂ ਨੇ ਸਗੋ ਉਲਟਾ ਵੀਆਈਪੀ ਕਲਚਰ ਪ੍ਰਮੋਟ ਕੀਤਾ ਇੱਕ ਉਹ ਕਹਿੰਦੇ ਰਹੇ ਸੀ ਕਿ ਅਸੀਂ ਜਿਹੜਾ ਹੈ ਸਵਰਾਜ ਦਾ ਮਾਡਲ ਲਾਗੂ ਕਰਾਂਗੇ ਆਪਣੇ ਵਰਕਰਾਂ ਤੇ ਆਪਣੇ ਪਾਰਟੀ ਦੇ ਲੋਕਾਂ ਨੂੰ ਜਾਂ ਆਮ ਆਵਾਮ ਨੂੰ ਲੁੱਕ ਕੇ ਫੈਸਲਾ ਲਵਾਂਗੇ ਲੇਕਿਨ ਰਾਜ ਸਭਾ ਦੇ ਮੈਂਬਰ ਜਿਹੜੇ ਬਣੇ ਉਹ ਸਾਰੇ ਗੈਰ ਪੰਜਾਬੀ ਔਰ ਸਾਰੇ ਅਮੀਰ ਆਦਮੀ ਸ਼ੋਕ ਲਵਲੀ ਅਸ਼ੋਕ ਮਿੱੱਤਲ ਵਰਗੇ ਲਵਲੀ ਯੂਨੀਵਰਸਿਟੀ ਆਲੇ ਬਣਾਏ ਔਰ ਵੀਆਈਪੀ ਦਾ ਰਿਕਾਰਡ ਹੀ ਤੋੜਤਾ ਭਗਵੰਤ ਉਹਨਾਂ ਨੇ ਹਜ਼ਾਰ ਗਨਮੈਨ ਔਰ ਟੋヨタ ਲੈਕਸਸ ਦਰਜਨਾ ਗੱਡੀਆਂ ਕੇਜਰੀਵਾਲ ਰਾਗਵ ਚੱਡਾ ਉਡਾਈ ਫਿਰਦੇ ਨੇ ਪੰਜਾਬ ਦੀਆਂ ਸੋ ਦੇਰਫੋਰ ਜੋ ਉਹਨਾਂ ਨੇ ਆਪਣੇ ਸਿਧਾਂਤ ਕੀਤੇ ਸੀ ਉਹ ਤਾਂ ਉਹਨਾਂ ਨੇ ਆਪ ਹੀ ਤੋੜਤੇ ਉਹਦੇ ਤੇ ਮੈਂ ਜ਼ਿਆਦਾ ਅੱਜ ਚਰਚਾ ਨਹੀਂ ਕੀਤੀ ਅੱਜ ਮੈਂ ਤਿੰਨ ਇਸ਼ੂਜ਼ ਆਊਟਲਾਈਨ ਕੀਤੇ ਨੇ ਜਿਹਦੇ ਵਿੱਚ ਮੈਂ ਸਮਝਦਾ ਕਿ ਪੰਜਾਬ ਦਾ ਪ੍ਰੋਗਰੈਸਿਵ ਵੇ ਅਹੈਡ ਕੀਆ ਕਿਉਂਕਿ ਅੱਜ ਪੰਜਾਬ ਆਲਮੋਸਟ 3 ਲੱਖ ਤੇ 40 ਚੂਲੀ ਹਜ਼ਾਰ ਕਰੋੜ ਦਾ ਕਰਜ਼ਾਈ ਹੋ ਗਿਆ ਜਿਸ ਕਰਜ਼ੇ ਵਿੱਚ ਹੁਣੇ 70 ਹਜ਼ਾਰ ਕਰੋੜ ਤਾਂ ਇਹਨਾਂ ਨੇ 2 ਸਾਲ ਚ ਇਜ਼ਾਫਾ ਕੀਤਾ ਕੁਣ ਇਸ ਕਰਜ਼ੇ ਦੇ ਮਾਰਚੋਂ ਕਿਸਾਨਾਂ ਦੀ ਆਤਮ ਹੱਤਿਆਵਾਂ ਚੋਂ ਕਿਸਾਨਾਂ ਦੇ ਕਰਜ਼ੇ ਤੋਂ ਤੇ ਖੇਤ ਮਜ਼ਦੂਰ ਦੀ ਜਿਹੜੀ ਇਸ ਵਕਤ ਤਰਾਸਤੀ ਆ ਔਰ ਛੋਟੇ ਵਪਾਰੀ ਦੁਕਾਨਦਾਰ ਦੀ ਪਛੜੀਆਂ ਸ਼੍ਰੇਣੀਆਂ ਜਾਂ ਗਰੀਬਾਂ ਦਲਤਾਂ ਤੇ ਐਸੀਆਂ ਦੀ ਇਹਦੀ ਤਰਾਸਤੀ ਜੋ ਪੰਜਾਬ ਨੂੰ ਕਿੱਡਾ ਅੱਜ ਮੈਂ ਉਹਨਾਂ ਨੂੰ ਦੋ ਤਿੰਨ ਨੁਕਤੇ ਇਹ ਹਲੇ ਜਸਟ ਇਹ ਅ ਕਾਈਂਡ ਆਫ ਅ ਟ੍ਰੇਲਰ ਫਾਰ ਦਾ ਰੋਡ ਸ਼ੋว์ ਥੈਟ ਵੀ ਇੰਟੈਂਡ ਟੂ ਬਿਲਡ ਫਾਰ 2027 ਹਾਲਾਂਕਿ ਅੱਜ 2024 ਆ لیکن ਅਸੀਂ ਆਉਣ ਵਾਲੇ ਸਮੇਂ 'ਚ ਇੱਕ ਪੰਜਾਬ ਦਾ ਰਸਤਾ ਬਾਹਰ ਦਾ ਦਿਖਾਇਆ ਉਹਦੇ 'ਚ ਸਭ ਤੋਂ ਇੰਪੋਰਟੈਂਟ ਇਹ ਹੈ ਇਸ਼ੂ ਕਿ ਜਿਹੜਾ ਸਾਡਾ ਪੰਜਾਬ ਇਹ ਲੈਂਡਲੌਕਡ ਸਟੇਟ ਹੈ ਪੰਜਾਬ ਦੇ ਕੋਲ ਕੋਈ ਵੀ ਕੁਦਰਤੀ ਸਰੋਤ ਪਾਣੀ ਨੂੰ ਛੱਡ ਕੇ ਨਹੀਂ ਜੇ ਔਰ ਪੰਜਾਬ ਖੇਤੀ ਪ੍ਰਧਾਨ ਸੂਬਾ ਹੈ ਪੰਜਾਬ ਦੇ ਵਿੱਚ ਪਿਛਲੇ ਕਾਫੀ ਦਹਾਕਿਆਂ ਤੋਂ 14 ਲੱਖ ਦੇ ਕਰੀਬ ਟਿਊਬਵਲ ਬਿਜਲੀ ਦੇ ਲਾ ਕੇ ਪਾਣੀ ਦੇ ਅਸੀਂ ਇੰਨਾ ਪੰਪ ਆਊਟ ਕੀਤਾ ਪਾਣੀ ਗਰਾਊਂਡ ਵਾਟਰ ਕਿ NASA ਦੀਆਂ ਸੈਟਲਾਈਟਸ ਜਿਹੜੀਆਂ ਨੇ ਅਮਰੀਕਾ ਦੀਆਂ ਉਹਨਾਂ ਨੇ ਸਾਨੂੰ ਰੈੱਡ ਬਲੌਕ ਚ ਕੀਤਾ ਈਵਨ ਸਾਡੀ ਆਪਣੀ ਗਵਰਨਮੈਂਟ ਆਫ ਇੰਡੀਆ ਦੀ ਗਰਾਊਂਡ ਵਾਟਰ ਰਿਪੋਰਟ ਉਹ ਮੇਰੀ ਗੱਡੀ ਚ ਪਈ ਹੈਗੀ ਆ ਉਸ ਅਨੁਸਾਰ ਪਾਰਟਿਕੁਲਰਲੀ ਸੰਗਰੂਰ ਬਰਨਾਲਾ ਔਰ ਮਲੇਟ ਕੋਟਲਾ ਬਲਕੇ ਮਾਲਵਾ ਰੀਜਨ ਇਹ ਲਾਲ ਥੱਬੇ ਵਿੱਚ ਔਰ ਇਹ ਕਈ ਸੈਂਕੜੇ ਪਾਣੀ ਜਿਹੜਾ ਹੈ ਉਹ ਜ਼ਮੀਨੀ ਸਤਾ ਤੋਂ نیچے ਚਲੇ ਗਿਆ ਇਸ ਨੂੰ ਕਿਦਾਂ ਵਾਟਰ ਰੀਚਾਰਜ ਕਰਨਾ ਹੈ ਪਾਣੀ ਨੂੰ ਅਸੀਂ ਕਿਸ ਤਰ੍ਹਾਂ ਬਚਾਉਣਾ ਵਾ ਉਹ ਤਾਂ ਹੀ ਹੋ ਸਕਦਾ ਸੀਗਾ ਅਗਰ ਅਸੀਂ ਜਿਹੜੀ ਮੋਸਟ ਵਾਟਰ ਇੰਟੈਂਸਿਵ ਕ੍ਰੌਪ ਪਿਛਲੇ ਕਾਫੀ ਦਹਾਕਿਆਂ ਤੋਂ ਅਸੀਂ ਜਿਹੜਾ ਜੀਰੀ ਨੂੰ ਤਰਜੀਹ ਦੇ ਰਹੇ ਹਾਂ ਉਹ ਕਿਹਾ ਗਿਆ ਸਾਇੰਟਿਸਟ ਵੱਲੋਂ ਕਿ 1 ਕਿਲੋ ਜੀਰੀ ਚੌਲ ਪੈਦਾ ਕਰਨ ਲਈ ਅਪ੍ਰੋਕਸੀਮੇਟਲੀ 3 ਤੋਂ 4000 ਲੀਟਰ ਪਾਣੀ ਲੱਗਦਾ ਉਹਨੇ ਸਾਡਾ ਪਾਣੀ ਖੋਖਲਾ ਕਰਤਾ ਔਰ ਉਸ ਨੂੰ ਡਾਈਵਰਸਿਫਾਈ ਕਿੱਦਾਂ ਕਰਨਾ ਹੁਣ ਭਗਵੰਤ ਮਾਨ ਨੇ ਵਾਅਦਾ ਕੀਤਾ ਸੀ ਕਿ ਮੈਂ 22 ਫਸਲਾਂ ਤੇ ਐਮਐਸਪੀ ਦਊਂਗਾ ਇਹਨਾਂ ਦੀ ਇੱਕ ਮਿਨਿਸਟਰ ਨੇ ਕਿਹਾ ਸੀ ਮੈਂ 5 ਮਿੰਟ ਚ ਦੇ ਦਊ ਚਲੋ ਉਹ ਤਾਂ ਅਨਟ੍ਰੇਨ ਸੀ ਛੱਡ ਦਿਓ ਹੁਣ 22 ਫੈਸਲਾਂ ਤੇ ਆਣ ਕੇ ਦੋਸਤ ਪਿਛਲੇ 26-27 ਮਹੀਨਿਆਂ ਵਿੱਚ ਦੇਖੋ ਨਾਟ ਗਿਫ ਐਨੀ ਆਲਟਰਨੇਟ ਕ੍ਰੋਪਿੰਗ ਮੂੰਗੀ ਦੀ ਐਮ ਐਸ ਪੀ ਪ੍ਰੋਮਿਸ ਕੀਤੀ ਸੀ 7750 ਰੁਪਏ ਮੱਕੀ ਦੀ ਕੀਤੀ ਸੀ ਉਹ 90% ਡਿਸਟ੍ਰੈਸ ਸੇਲ ਹੋ ਰੀਆਂ ਲੋਕੀ ਮਯੂਸ ਹੋ ਗਏ 3-3 4-4000 ਰੁਪਏ ਪ੍ਰਤੀ ਕੁਇੰਟਲ ਘਟ ਗਿਆ ਮੈਂ ਭਗਵੰਤ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਡਾ ਪਾਣੀ ਦੇ ਇਸ਼ੂ ਨੂੰ ਲੈ ਕੇ ਤੁਹਾਡਾ ਸਟੈਂਸ ਕੀ ਹੈ ਕੀ ਤੁਸੀਂ ਕੋਈ ਐਫਰਟ ਕੀਤਾ ਪਿਛਲੇ 2 ਸਵਾ 2 ਸਾਲ ਵਿੱਚ ਕਿ ਗ੍ਰਾਊਂਡ ਵਾਟਰ ਰੀਚਾਰਜ ਕਿਦਾਂ ਹੋਵੇ ਅਗਰ ਇਛੇਤਰਾ ਪੰਜਾਬ ਦਾ ਪਾਣੀ ਮੁੱਕਦਾ ਰਿਹਾ 14 ਲੱਖ ਟਿਊਬਨਾਂ ਤੋਂ ਦਿਨ ਦੂਰ ਨਹੀਂ ਗਿਆ ਜਦ ਦਿਨ ਪੰਜਾਬ ਬੰਜਰ ਧਰਤੀ ਹੋ ਕਿਉਂਕਿ ਸਾਡਾ ਦਰਿਆਈ ਪਾਣੀ ਆਲਰੇਡੀ ਹੈਜ਼ ਗੋਨ ਟੂ ਰਾਜਸਥਾਨ ਸਾਡਾ ਦਰਿਆਈ ਪਾਣੀ ਹਰਿਆਣਾ ਔਰ ਦਿੱਲੀ ਦੇ ਸੂਬਿਆਂ ਨੂੰ ਜਾ ਚੁੱਕਿਆ ਇਸ ਲਈ ਮੈਨੂੰ ਲੱਗਦਾ ਕਿ ਇਹ ਇੱਕ ਵੇ ਆਊਟ ਆ ਔਰ ਇਸ ਵੇ ਆਊਟ ਦਾ ਪ੍ਰੋਪੋਜ਼ਲ ਮੈਂ ਭਗਵੰਤੂ ਨੂੰ ਮਿਲਣ ਦੀ ਵੀ ਕੋਸ਼ਿਸ਼ ਕੀਤੀ ਸੀ ਬਹੁਤ ਇਹਨਾਂ ਦੇ ਜਿਹੜੇ ਪ੍ਰਿੰਸੀਪਲ ਸੈਕਟਰੀ ਸੀ ਵੈਨੂ ਪ੍ਰਸਾਦ ਉਹਨਾਂ ਤੋਂ ਟਾਈਮ ਮੰਗਿਆ ਇਹਨਾਂ ਦੇ OST ਤੋਂ ਟਾਈਮ ਆਗੇ ਲੇਕਿਨ ਅਨਫੋਰਚੂਨੇਟਲੀ ਨਫਰਤਦੀਪ ਉਹ ਭਾਵਨਾ ਨਾ ਟਾਈਮ ਨੇ ਹੁਣ ਸੁਣੋ ਮੇਰਾ ਕੀ ਪ੍ਰੋਪੋਜ਼ਲ ਹੈ ਜਿਹੜਾ ਕੇਂਦਰ ਸਰਕਾਰ ਹੈ ਸਾਡੀ ਉਹ ਪੰਜਾਬ ਚੋਂ ਹਰ ਸਾਲ ਕਣਕ ਤੇ ਝੋਨੇ ਦੀ ਫਸਲ ਲਈ ਅਪ੍ਰੋਕਸੀਮੇਟਲੀ 75000 ਕਰੋੜ ਰੁਪਏ ਦੀ ਕੈਸ਼ ਕ੍ਰੈਡਿਟ ਲਿਮਿਟ ਫਲੋਟ ਕਰਦੀ ਹੈ ਤੁਹਾਨੂੰ ਸਭ ਨੂੰ ਪਤਾ ਕਿ ਇਹ ਅਨਾਜ ਦੇਸ਼ ਦੇ ਫੂਡ ਗ੍ਰੇਨ ਸਿਕਿਉਰਿਟੀ ਪ੍ਰੋਗਰਾਮ ਲਈ ਜਾਂਦਾ ਵਾ ਹੁਣ ਅਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਆ ਕਿ ਜਿਹੜਾ 75000 ਕਰੋੜ ਹੈ ਇਹਦੇ ਚੋਂ ਕਣਕ ਤਾਂ ਚਾਹੀਦੀ ਚਾਹੀਦੀ ਆ ਕਿਉਂਕਿ ਸਾਡਾ ਦੇਸ਼ ਜਿਹੜਾ ਬਹੁਤ ਆਬਾਦੀ ਆ 140 ਕਰੋੜ ਦਾ ਜਿਹੜਾ ਝੋਨੇ ਦੀ ਫਸਲ ਆ ਪਹਿਲੇ ਵਾਰੇ 50% ਤੁਸੀਂ ਸੀਸੀਐਲ ਲਿਮਿਟ ਝੋਨੇ ਦੀ ਘਟਾ ਦਿਓ ਜਿੱਦਾ ਮਿਸਾਲ ਦੇ ਤੌਰ ਤੇ 40000 ਕਰੋੜ ਰੁਪਏ ਝੋਨਾ ਚੱਕਦੇ ਆ ਉਹਨੂੰ 20000 ਕਰੋੜ ਦਾ ਝੋਨਾ ਚੱਕੋ 20000 ਕਰੋੜ ਦੀ ਸਾਨੂੰ ਉਸੇ ਪੈਸੇ ਚੋਂ ਅਸੀਂ ਕੋਈ ਐਕਸਟਰਾ ਪੈਸਾ ਨਹੀਂ ਮੰਗਦੇ ਕੇਂਦਰ ਸਰਕਾਰ ਤੋਂ ਉਸੇ ਪੈਸੇ ਚੋਂ ਸਾਨੂੰ ਸੋਣੀ ਦੀਆਂ 4-5 ਫਸਲਾਂ ਤੇ ਠੋਸ ਐਮਐਸਪੀ ਕਮਿਟਿਡ ਜਿਹਦੇ ਨਾਲ ਜ਼ਿੰਮੇਦਾਰ ਆ ਜਿਹੜਾ ਉਪਜਾ 60000 ਰੁਪਿਆ 70000 ਰੁਪਿਆ ਕਮਾ ਸਕੇ ਜਿਹੜਾ ਜੱਟ ਆ ਨਾ ਉਹ ਛੋਣਾ ਇਸ ਲਈ ਨਹੀਂ ਛੱਡ ਰਿਹਾ ਕਿਉਂਕਿ ਕਨਫਰਮਡ ਐਮ ਐਸ ਪੀ ਦੀ ਆਮਦਨ ਉਹਨੂੰ ਛੋਨੇ ਚੋਲੇ ਬਰੀ ਕਣਕ ਚੋਲੇ ਬਰੀ ਹੋਰ ਕਿਸੇ ਫਸਲ ਚੋਲੇ ਬਰੀ ਅਗਰ ਪੰਜਾਬ ਸਰਕਾਰ ਚਾਹੁੰਦੀ ਇਹਦੇ ਤੇ ਵੀ ਭਗਵਾਨ ਨੇ ਕੋਈ ਐਫਰਟ ਨਹੀਂ ਕੀਤਾ ਗਵਰਨਮੈਂਟ ਆਫ ਇੰਡੀਆ ਨਾਲ ਲੈ ਕੇ ਇਸੇ ਸੀਸੀਐਲ ਲਿਮਟ ਵਿੱਚ ਚਾਰ ਪੰਜ ਛੇ ਕ੍ਰੌਪਸ ਤੇ ਐਮ ਐਸ ਪੀ ਲੈ ਕੇ ਆਲਟਰਨੇਟ ਕ੍ਰੋਪਿੰਗ ਕਰ ਸਕਦੇ ਲੇਕਿਨ ਨਹੀਂ ਕਰ ਸਕੇ ਇੱਕ ਰਸਤਾ ਪੰਜਾਬ ਤੋਂ ਬਾਹਰ ਚਾਰਾ ਜੋ ਇਹ ਕਰਨ ਦਾ ਇਹ ਹੈ ਦੂਸਰਾ ਮੈਂ ਇਹ ਕਿਹਾ ਸਿਖਾ ਕੇ ਪੰਜਾਬ ਦੇ ਵਿੱਚ ਜਿਹੜੀ ਇਸ ਵਕਤ ਹੈ ਇੰਡਸਟਰੀ ਔਰ ਐਗਰੀਕਲਚਰ ਇਹ ਲੈਂਡਲੌਕਡ ਸਟੇਟ ਆ ਸਾਡੇ ਕੋਲ ਕੋਈ ਬੰਦਰਗਾਹ ਨਹੀਂ ਸਾਨੂੰ ਕਲੋਸਟ ਸ ਬੰਦਰਗਾਹ ਆਈ ਐਮ ਨਾਟ ਰੋਂਗ ਗੁਜਰਾਤ ਔਰ ਮਹਾਰਾਸ਼ਟra ਦੇ ਜਿਹੜੇ ਕੋਸਟ ਲੱਗਦੇ ਨੇ ਔਰ ਇੰਡਸਟਰੀ ਵੀ ਨਹੀਂ ਸਰਵਾਈਵ ਕਰ ਸਕਦੀ ਕਿਉਂਕਿ ਇੱਕ ਇੱਕ ਕੋਨੇ ਤੇ ਸਿਰੇ ਤੇ ਆ ਦੇਸ਼ ਤੇ ਐਗਰੀਕਲਚਰ ਵੀ ਸਿਰੇ ਤੇ ਪਾਕਿਸਤਾਨ ਦੇ ਨਾਲ ਬਾਰਡਰ ਐਡਵੋਕੇਟ ਅਸੀਂ ਕਰਦੇ ਹਾਂ ਕਿ ਖੋਲਣਾ ਚਾਹੀਦਾ ਅ ਫੁੱਲ ਫਲੇਜਡ ਕਮਰਸ਼ੀਅਲ ਫਾਰ ਵਾਟ ਸ਼ੁਡ ਆ ਸੇ ਵਪਾਰ ਵਾਸਤੇ ਕੱਲਾ ਕਾਜੂ ਬਦਾਮ ਤੇ ਸੋਗੀਆਂ ਵਾਸਤੇ ਨਹੀਂ ਜਿਹੜਾ ਪੁਰਾਣਾ ਇੱਕ ਸੈਂਟਰਲ ਰੂਟ ਸਿਲਕ ਰੂਟ ਸੀਗਾ ਜਿਹੜਾ ਸ਼ੇਰ ਸ਼ਾਹ ਸੂਰੀ ਮਾਰਗ ਲੰਘਦਾ ਸੀ ਰਾਈਟ ਇਨਟੂ ਸੈਂਟਰਲ ਏਸ਼ੀਆ ਬਿਯੋਂਡ ਪਾਕਿਸਤਾਨ ਕਿਉਂਕਿ ਪਾਕਿਸਤਾਨ ਤੋਂ ਅੱਗੇ ਇੱਕ ਬਹੁਤ ਵੱਡਾ ਠੰਡਾ ਰਕਬਾ ਹੈ ਅਫਗਾਨਿਸਤਾਨ ਈਰਾਨ ਮੰਗੋਲੀਆ ਤੁਰਕਮੈਨਿਸਤਾਨ ਉਜ਼ਬੇਕਿਸਤਾਨ ਰੂਸ ਤੱਕ ਐਡਾ ਵੱਡਾ ਰਕਬਾ ਕਿ ਉਹਨਾਂ ਦੇ ਆਪਣੇ ਖਾਣੇ ਪੀਣ ਦੇ ਚੀਜ਼ਾਂ ਉਹ ਕਿੱਥੋਂ ਮੰਗਾਉਂਦੇ ਨੇ ਸਾਰਾ ਸੈਂਟਰਲ ਏਸ਼ੀਆ ਉਹ ਜਾਂ ਮੰਗਾਉਂਦੇ ਨੇ ਅਫਰੀਕਾ ਤੋਂ ਸਮੁੰਦਰੀ ਜਹਾਜ਼ਾਂ ਆ ਜਹਾਜ਼ਾਂ ਯਾਹੋਂ ਮੰਗਾਉਂਦੇ ਨੇ ਲਾਟਿਨ ਅਮਰੀਕਾ ਤੋਂ ਬ੍ਰਾਜ਼ੀਲ ਅਰਜਨਟੀਨਾ ਤੋਂ ਤੋਂ ਪੰਜਾਬ ਦਾ ਲੈਂਡ ਰੂਟ ਕਨੈਕਟਡ সেন্ট্রਲ ਏਸ਼ੀਆ ਨਾਲ ਤਾਂ 5-700 ਕਿਲੋਮੀਟਰ ਦਾ ਵਾਹ ਸਾਰਾ ਅਸੀਂ ਤਾਂ ਟਰੱਕਾਂ ਨਹੀਂ ਭੇਜ ਸਕਦੇ ਔਰ ਪੰਜਾਬ ਨੂੰ ਹੋ ਕੇ ਪਾਕਿਸਤਾਨ ਦਾ ਬਾਰਡਰ ਖੁੱਲੇ ਸਭ ਤੋਂ ਕਲੋਸਟ ਐਕਸੈਸ ਟੂ ਪੋਰਟ ਇਸ ਕਰਾਚੀ which is very close by ਸਾਡਾ ਜਿਹੜਾ ਇੰਡਸਟਰੀ ਆ ਉਹ ਆਪਣਾ ਸਮਾਨ ਦੁਨੀਆ ਭਰ ਚ ਥਰੂ ਕਰਾਚੀ ਵੇਚ ਸਕਦੀ ਹੈ ਹਾਂ ਪਾਕਿਸਤਾਨ ਇੰਡੀਆ ਦੇ ਸਬੰਧ ਮਾੜੇ ਨੇ ਪਰ ਇੰਨੇ ਵੀ ਮਾੜੇ ਨਹੀਂ ਕਿ ਵਪਾਰ ਨਾ ਖੋਲਿਆ ਜਾ ਸਕੇ ਬੀਜੇਪੀ ਨੇ ਇਹਨਾ ਇਸ ਪਾਕਿਸਤਾਨ ਦੇ ਬਾਰਡਰ ਨੂੰ ਇੱਕ ਪੋਲਿਟੀਕਲ ਇਸ਼ੂ ਬਣਾਇਆ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਤੂੰ ਕਿ ਵਿਰੋਧ ਕਰਦਾ ਬੀਜੇਪੀ ਦਾ ਵਿਰੋਧ ਕਰਦੀ ਆ ਉਹਨਾਂ ਨੇ ਤਾਂ ਪੁਲਵਾਮਾ ਅਟੈਕ ਕਰਾਇਆ ਹੈ ਉਹਨਾਂ ਨੇ ਤਾਂ ਉਹਦੇ ਤੇ ਵੋਟਾਂ ਗੇਨ ਕਰਨੀਆਂ ਸੀ ਪਰ ਪਾਕਿਸਤ ਟੇਜਰੀਵਾਲ ਤੇ ਭਗਵੰਤ ਮਾਨ ਦੱਸਣ ਕਿ ਉਹ ਪਾਕਿਸਤਾਨ ਦੇ ਬਾਰਡਰ ਨੂੰ ਨਾ ਖੋਲਣ ਦੇ ਵਿੱਚ ਉਹਨਾਂ ਦਾ ਕੀ ਇੰਟਰਸਟ ਹੈ ਕਿ ਉਹ ਪੰਜਾਬ ਦਾ ਹਤੈਸ਼ੀ ਨਹੀਂਗਾ ਕਿ ਉਹ ਨਹੀਂ ਚਾਹੁੰਦਾ ਕਿ ਪੰਜਾਬ ਦੀ ਇੰਡਸਟਰੀ ਔਰ ਪੰਜਾਬ ਦਾ ਐਗਰੀਕਲਚਰ ਸਰਵਾਈਵ ਕਰੇ ਤੀਸਰਾ ਇੱਕ ਇੰਪੋਰਟੈਂਟ ਇਸ਼ੂ ਆਊਟਲਾਈਨ ਕੀਤਾ ਕਿ ਸਾਡਾ ਪੰਜਾਬ ਬਿੰਗ ਅ ਮਨੋਰਿਟੀ ਸਟੇਟ ਸਾਡੀ ਪਹਿਚਾਨ ਸਾਡੀ ਜ਼ੁਬਾਨ ਸਾਡਾ ਸੱਭਿਆਚਾਰ ਖਤਰੇ ਚ ਸਾਡੇ 3 ਕਰੋੜ ਆਬਾਦੀ ਚੋਂ ਆਲਮੋਸਟ 70 75 ਲੱਖ ਨੌਜਵਾਨ ਪੰਜਾਬੀ ਵਿਦੇਸ਼ਾਂ ਵਿੱਚ ਚਲੇ ਗਏ ਵੱਖ-ਵੱਖ ਕੰਟਰੀਆਂ ਗਰੀਬ ਚਲੇ ਗਏ ਮਿਡਲ ਈਸਟ ਕੋਈ ਯੂਰਪ ਚਲੇਗਾ ਕੋਈ ਨਾਰਥ ਅਮਰੀਕਾ ਚਲੇਗਾ ਇਸ ਵਾਸਤੇ ਇੱਕ ਹਿਮਾਚਲ ਪ੍ਰਦੇਸ਼ ਦੀ ਤਰਜ਼ ਦੇ ਹਿਮਾਚਲ ਪ੍ਰਦੇਸ਼ ਟੈਨੈਂਸੀ ਐਕਟ 1972 ਉਸ ਵਕਤ ਦੇ ਮੁੱਖ ਮੰਤਰੀ ਡਾਕਟਰ ਬਾਇਸ ਪਰਮਾਰ ਨੇ ਬਣਾਇਆ ਸੀਗਾ ਅਸੀਂ ਚਾਹੁੰਦੇ ਕਿ ਪੰਜਾਬ ਉਸ ਐਕਟ ਦੀ ਨਕਲ ਕਰੇ ਮੈਂ ਇੱਕ ਪ੍ਰਾਈਵੇਟ ਮੈਂਬਰਸ ਬਿਲ ਲੋਕ ਸਭਾ ਦੇ ਸਪੀਕਰ ਕੁਲਤਾਰ ਸੰਧਵਾ ਦੀ ਮੇਜ ਦੇ ਉੱਤੇ ਮੈਂ ਤੇ ਪ੍ਰਤਾਪ ਸਿੰਘ ਬਾਜਵਾ ਲੀਡਰ ਆਫ اپੋਜੀਸ਼ਨ ਨੇ ਜਾ ਕੇ 2023 ਜਨਵਰੀ ਬਜਟ اجلاس ਪਿਛਲੇ ਤੋਂ ਪਹਿਲਾਂ ਦਿੱਤਾ ਹੋਇਆ ਹੈ ਅਗਰ ਉਹ ਬਿਲ ਅਡਾਪਟ ਹੋਵੇ ਕੋਈ ਵੀ ਗੈਰ ਪੰਜਾਬੀ ਔਰ ਇਸ ਤੋਂ ਪਹਿਲਾਂ ਕਿ ਮੈਂ ਅਗਲੀ ਗੱਲ ਐਕਸਪਲੇਨ ਕਰਾਂ ਮੈਂ ਅਸੀਂ ਗੈਰ ਪੰਜਾਬੀਆਂ ਦੇ ਖਿਲਾਫ ਨਹੀਂਗੇ ਉਹ ਜੀਸੱਤ ਕੇ ਪੰਜਾਬ ਚੋਂ ਮਿਹਨਤ ਕਰਨ ਮੁਸ਼ਕਤ ਕਰਨ ਪੈਸੇ ਕਮਾਉਣ ਪਰਿਵਾਰ ਪਾਲਣ ਲੇਕਿਨ ਪੰਜਾਬ ਦੀ ਇੱਕ ਬਲਖਣ ਹੋਣ ਨੂੰ ਬਚਾਉਣ ਵਾਸਤੇ ਵੀ ਨੀਡ ਅ ਲਾਅ ਲਾਈਕ ਹਿਮਾਚਲ ਜਿਹਦੇ ਵਿੱਚ ਕੋਈ ਵੀ ਡਾਇਰੈਕਟਲੀ ਬਿਨਾਂ ਸ਼ਰਤਾ ਪੂਰੇ ਕਿਤੇ ਜ਼ਮੀਨਾਂ ਨਾ ਲਵੇ ਕੋਈ ਵੀ ਡਾਇਰੈਕਟਰੀ ਇਥੇ ਇੰਡਸਟਰੀਅਲ ਪ੍ਰੋਜੈਕਟ ਨਾ ਲਾਵੇ ਕੋਈ ਵੀ ਬਿਨਾਂ ਸ਼ਰਤਾ ਪੂਰੀਆਂ ਕੀਤੇ ਇਥੋਂ ਦਾ ਵੋਟਰ ਨਾ ਬਣੇ ਔਰ ਕੋਈ ਵੀ ਬਿਨਾਂ ਸ਼ਰਤਾ ਪੂਰੀਆਂ ਕੀਤੇ ਇਥੇ ਸਰਕਾਰੀ ਨੌਕਰੀ ਸਾਡੇ ਪੰਜਾਬ ਦੇ ਬੱਚਾ ਦੇ ਦੇ ਅਧਿਕਾਰ ਦੇ ਉੱਤੇ ਡਾਕਾ ਨਾ ਬੱਚੇ ਔਰ ਇਹ ਜਿਹੜਾ ਕਾਨੂੰਨ ਹੈ ਇਹ ਇਕੱਲਾ ਹਿਮਾਚਲਚ ਨਹੀਂਗਾ ਇਹ ਪ੍ਰਾਈਮ ਮਿਨਿਸਟਰ ਸਾਹਿਬ ਦੀ ਗੁਜਰਾਤ ਸਟੇਟ ਵਿੱਚ ਵੀ ਹੈ ਇਹ ਕਾਨੂੰਨ ਹੁਣੇ ਬੀਜੇਪੀ ਨੇ ਉੱਤਰਾਖੰਡ ਵਿੱਚ ਵੀ ਬਣਾਇਆ ਐਂਡ ਲਿਮਿਟਿਡ ਜਿਹੜੀਆਂ ਕੰਡੀਸ਼ਨਸ ਨੇ ਉਹ ਰਾਜਸਥਾਨ ਵਿੱਚ ਵੀ ਪ੍ਰਚਲਿਤ ਨੇ ਅਗਰ ਅਸੀਂ ਇਹ ਕਰਾਂਗੇ ਸਾਡੀ ਸਾਡੀ ਪਛਾਣ ਸਾਡੀ ਡੈਮੋਗ੍ਰਾਫਿਕ ਸਿਚੁਏਸ਼ਨ ਸਾਡੀ ਆਇਡੈਂਟੀਟੀ ਸਾਡੀ ਜ਼ੁਬਾਨ ਸੱਭਿਆਚਾਰ ਇਹ ਸਭ ਕੁਝ ਬਚੇਗਾ ਲੇਕਿਨ ਇਸਦੇ ਉੱਤੇ ਵੀ ਭਗਵੰਤ ਮਾਨ ਦਾ ਕੋਈ ਇਹਦੇ ਤੇ ਨਾ ਕੋਈ ਹਾਂ ਨਾ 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 ਸਾਡਾ ਬਿਲ ਰਿਜੈਕਟ ਕੀਤਾ ਨਾ ਸਾਡਾ ਬਿਲ ਪ੍ਰਵਾਨ ਕੀਤਾ ਇਹ ਦੱਸਣ ਕਿ ਇਹ ਇਸ ਤਰ੍ਹਾਂ ਦੀ ਇੱਕ ਲੈਜਿਸਲੇਸ਼ਨ ਜਿਹੜੇ ਅਸੀਂ ਵਿਧਾਨਕਾਰ ਆ ਉਹ ਲੈਜਿਸਲੇਸ਼ਨ ਇਹਨੂੰ ਇੰਟਰੋਡਿਊਸ ਕਰਨ ਵਿੱਚ ਪੰਜਾਬ ਵਿੱਚ ਕੀ ਤਕਲੀਫ ਹੈ ਕੀ ਕੇਜਰੀਵਾਲ ਤੇ ਰਾਗਵ ਚੱਡਾ ਤੇ ਸੰਦੀਪ ਪਾਠਕ ਰੋਕਦੇ ਉਹਨਾਂ ਨੂੰ ਕਿਉਂਕਿ ਉਹ ਗੈਰ ਪੰਜਾਬੀ ਨੇ ਹੋ ਸਕਦਾ ਉਹਨਾਂ ਦਾ ਗੈਰ ਪੰਜਾਬੀਆਂ ਨਾਲ ਜ਼ਿਆਦਾ ਇੰਟਰਸਟ ਹੈ ਪਰ ਭਗਵੰਤ ਮਾਨ ਦਾ ਤਾਂ ਇੰਟਰਸਟ ਪੰਜਾਬ ਦੇ ਨਾਲ ਹੋਣਾ ਚਾਹੀਦਾ ਇਹ ਤਿੰਨ ਇਸ਼ੂਜ਼ ਪ੍ਰਾਇਮਰੀਲੀ ਆਊਟਲਾਈਨ ਕੀਤੇ ਆਫਕੋਰਸ ਜੇ ਇੰਡੀਆ ਆਲਾਈንስ ਦੀ ਗਵਰਨਮੈਂਟ ਬਣਦੀ ਹੈ ਆਮ ਕਮਿਟਿਡ ਟੂ ਇਨਕਲੂਸਿਵ ਡਿਵੈਲਪਮੈਂਟ ਆਫ ਇੰਟਾਇਰ ਸੰਗਰੂਰ ਲੋਕ ਸਭਾ ਅਗਰ ਸਾਡੀ ਸਰਕਾਰ ਬਣੇਗੀ ਕੋਈ ਇਕੋਲੋਜੀ ਫ੍ਰੈਂਡਲੀ এনवायरमेंट ਫ੍ਰੈਂਡਲੀ ਪ੍ਰੋਜੈਕਟ ਜਸ ਮਿਸਾਲ ਦੇ ਤੌਰ ਤੇ ਰੇਲ ਕੋਚ ਫੈਕਟਰੀ ਸਾਡੇ ਕਬੂਰਥਲਾਜ ਬਣਿਆ ਸ਼ਹਿਰ ਬਣ ਗਿਆ ਲਕਦੋਂ ਲਕ ਆਦਮੀ ਉਹਦੇ ਤੋਂ ਮੁਲਾਜ਼ਮਤ ਫਾਇਦਾ ਤੇ ਵਪਾਰ ਤੇ ਘਰ ਚਲਾ ਰਿਹਾ ਸ਼ਾਇਦ ਤੋਂ ਵੀ ਜ਼ਿਆਦਾ ਚਲਾਉਂਦੇ ਹੋਣਗੇ ਇਸ ਤਰ੍ਹਾਂ ਦਾ ਕੋਈ ਵੱਡਾ ਪ੍ਰੋਜੈਕਟ ਮੈਡੀਕਲ ਕਾਲਜ ਨਹੀਂ ਬਣਾ ਸਕੇ 2 ਸਾਲ ਦਾ ਉਹਨੂੰ ਰਿਵਾਈਵ ਕਰਕੇ ਲੈ ਕੇ ਆਉਣ ਅਗਰ ਸਾਡੀ ਸਰਕਾਰ ਬਣਦੀ ਹੈ ਔਰ ਇਹਦੇ ਨਾਲ ਨਾਲ ਕੱਗਰ ਨੂੰ ਕਿੱਦਾਂ ਟੇਮ ਕਰਨਾ ਉਹਦੇ ਇਰੀਗੇਸ਼ਨ ਉਹਨੂੰ ਬਜਾਏ ਕਿ ਉਹ ਕਹਿਰ ਮਚਾਵੇ ਉਹਨੂੰ ਇਰੀਗੇਸ਼ਨ ਫੈਸਿਲਿਟੀਆਂ ਲਈ ਕਿੱਦਾਂ ਲੈ ਕੇ ਆਉਣਾ ਤੂਰੀ ਦੇ ਵਿੱਚ 슈ਗਰ ਮਿਲ ਬੰਦ ਹੋ ਚੁੱਕੀ ਆ ਉਹਨੂੰ ਉਹਦੇ ਰਿਵਾਈਵਲ ਲਈ ਕੰਮ ਕਰਨਾ 13-14 ਕਰੋੜ ਰੁਪਇਆ ਤੂਰੀ ਦੇ ਜਿਹੜਾ ਹੈ ਕਿਸਾਨਾਂ ਦਾ ਬਕਾਇਆ ਉਹ ਦਵਾਉਣਾ ਰੇਲਓਵਰ ਬ੍ਰਿਜਸ ਤੂਰੀ ਸ਼ਹਿਰ ਜਿਹੜਾ ਕੱਟਿਆ ਗਿਆ ਉਹਦੇ ਤੋਂ ਬਣਾਉਣਾ ਐਂਡ ਆਲਸੋ ਲੋਟ ਆਫ ਅਦਰ ਗਰਾਊਂਡ ਵਾਟਰ ਮੇਨਲੀ ਗਰਾਊਂਡ ਵਾਟਰ ਨਾਲ ਕੀ ਹੋਇਆ ਸੁਣੋ ਡਿਪਲੀਸ਼ਨ ਦੀ ਇਕੱਲੀ ਗੱਲ ਨਹੀਂ ਕਰ ਰਿਹਾ ਕੰਟਮੀਨੇਸ਼ਨ ਹੋਈ ਬਹੁਤ ਜ਼ਿਆਦਾ ਜਿੰਨਾ ਇੰਡਸਟਰੀਅਲ ਇੰਡਸਟਰੀਅਲ ਵੇਸਟ ਆ ਪੰਜਾਬ ਦਾ ਉਹ ਸਾਰਾ ਵੱਡੇ ਤਾਕਤਵਰ ਬੰਦੇ ਨੇ ਉਹ ਆਪਣੀਆਂ ਮਿਲਣਾ ਫੈਕਟਰੀਆਂ ਵਿੱਚ ਅੰਦਰ ਬੋਰ ਕਰਕੇ ਵੱਡੇ ਵੱਡੇ ਉਹ ਸਾਰਾ ਛੁੱਟ ਦਿੰਦੇ ਨੇ ਔਰ ਉਹ ਪਾਣੀ ਨੇ ਜਾ ਕੇ ਪਾਣੀ ਸੇ ਰੀਲਾ ਕੀਤਾ ਸਾਡੇ ਪੰਜਾਬ ਦੇ ਔਰ ਸੰਗਰੂਰ ਦੇ ਔਰ ਬਠਿੰਡਾ ਮਾਨਸਾ ਦੇ ਲੋਕੀ ਕੈਂਸਰ ਕਾਲਾ ਪੀਲਿਆ ਅਤੇ ਗੁਰਦੇ ਖਰਾਬ ਹੋਣ ਦੀਆਂ ਬਹੁਤ ਵੱਡੀਆਂ ਸ਼ਿਕਾਇਤਾਰੀਆਂ ਬਠਿੰਡੇ ਤੋਂ ਬਿਕਾਨੇਰ ਨੂੰ ਕੈਂਸਰ ਟ੍ਰੇਨ ਜਾਂਦੀ ਜੇ ਤੇ ਸੰਗਰੂਰ ਦੇ ਵੀ ਬਹੁਤ ਲੋਕੀ ਕੈਂਸਰ ਦਾ ਇਲਾਜ ਕਰਦੇ ਇਹ ਕੁਝ ਮੁੱਦੇ ਨੇ ਜਿਹੜੇ ਮੈਂ ਉਠਾਉਣਾ ਚਾਹੁੰਦਾ ਜਿਹੜੀ ਮੇਰੀ ਕਮਿਟਮੈਂਟ ਹੈ ਤੁਹਾਨੂੰ ਤੁਸੀਂ ਮੇਰੀ ਗੱਲ ਅੱਛੀ ਤਰ੍ਹਾਂ ਸੁਣੀ ਨਹੀਂ ਅਗਰ ਅਸੀਂ ਕਰੈਕਟਲੀ ਡਾਈਵਰਸੀਫਾਈ ਕਰਾਂਗੇ ਸਭ ਤੋਂ ਜ਼ਿਆਦਾ ਪਾਣੀ ਨੂੰ ਬੋਟਲ ਟੇਬਲ ਜਿਹੜਾ ਰਿਸੇਡ ਹੋ ਰਿਹਾ ਉਹਦੇ ਵਿੱਚ ਚੋਲਾਂ ਦੀ ਖੇਤੀ ਆ ਅਗਰ ਅਸੀਂ ਚੌੜਾ ਨਹੀਂ ਖੇਤੀ ਹੌਲੀ ਹੌਲੀ ਫੇਸ ਆਊਟ ਕਰਦੇ ਆਂਗੇ ਘਟਾਈ ਦੇ ਆਂਗੇ ਬੰਦ ਕਰਦੇ ਆਂਗੇ ਪਾਣੀ ਆਪਣੇ ਆਪ ਰੀਚਾਰਜ ਹੋ ਜਾਊਗਾ ਔਰ ਦੂਸਰਾ ਹੈਗਾ ਕਿ 14 ਲੱਖ ਟਿਊਬਵਲ which is ਪੰਪਿੰਗ ਆਊਟ ਵਾਟਰ ਉਹ ਆਪਣੇ ਆਪ ਘਟ ਜਾਏਗਾ ਤਾਂ ਵਾਟਰ ਟੇਬਲ ਬਰਸਾਤਾ ਦੇ ਨਾਲ ਔਰ ਦਰਿਆਵਾਂ ਦੀ ਰੀਚਾਰਜਿੰਗ ਇੱਕ ਤਾਂ ਇੱਥੇ ਪੰਜਾਬ ਸਰਕਾਰ ਨੇ ਇੱਕ ਹੋਰ ਕੰਮ ਬੜਾ ਗਲਤ ਕੀਤਾ ਇਹਨਾਂ ਨੇ ਜਿਹੜੇ ਕਨਾਲਸ ਨੇ ਸਾਡੇ ਇਰੀਗੇਸ਼ਨ ਦੇ ਉਹਦਾ ਜਿਹੜਾ ਥੱਲੜਾ ਕਨਾਲ ਦਾ ਬੈੱਡ ਹੈ ਉਹਨੂੰ ਵੀ ਕੰਕਰੀਟ ਕਰਤਾ ਅਗਰ ਕਨਾਲ ਦਾ ਬੈੱਡ ਕੱਚਾ ਰਹੇ ਸਾਈਡਾਂ ਕੰਕਰੀਟ ਕਰ ਲਓ ਤੁਸੀਂ ਅਗਰ ਉਹਦੀ ਗਰਾਊਂਡ ਵਾਟਰ ਸੀਪੇਜ ਹੁੰਦੀ ਰਹੇਗੀ ਉਹਦੇ ਨਾਲ ਵਾਟਰ ਰੀਚਾਰਜ ਹੁੰਦਾ ਸੋ देयर ਆ ਮੈਨੀ ਮੈਨੀ ਵੈਰੀ ਮੈਨੀ ਮੈਨੀ ਵਾਟ ਸ਼ੁਡ ਆ ਸੇ ਅ ਪ੍ਰੈਕਟੀਕਲ ਮੀਜਰ ਜਿਹਦੇ ਨਾਲ ਵਾਟਰ ਡਿਪਲੀਸ਼ਨ ਨੂੰ ਰੋਕਿਆ ਜਾ ਸਕਦਾ ਪਰ ਭਗਵਾਨਪਾਨ ਨੇ ਦੱਸੇ ਕਿ ਉਹਨੇ ਕੀ ਐਫਰਟ ਕੀਤੇ 2 ਸਾਲ ਚ